Live Bharat ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਮੁੜ ਕੇ ਇੱਕ ਵਾਰ ਫੇਰ ਤੋਂ ਕਾਂਗਰਸ ਦਾ ਕਲੇਸ਼ ਜਿਹੜਾ ਹੈ ਮਿਲਦਾ ਨਜ਼ਰ ਆ ਰਿਹਾ ਹੈ। ਆਪਸ ਦੇ ਵਿੱਚ ਹੀ ਇੱਕ ਦੂਜੇ ਦੇ ਨਾਲ ਭਿੜਦੇ ਨਜ਼ਰ ਆ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਮੀਟਿੰਗ ਸੀ ਜਿਸ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਵੀ ਸ਼ਾਮਿਲ ਸੀ। ਤਾਂ ਉਸ ਤੋਂ ਪਹਿਲਾਂ ਟਿਕਟ ਨੂੰ ਲੈ ਕੇ ਰੋਲਾ ਪੈ ਜਾਂਦਾ ਹੈ। ਹਾਲਾਂਕਿ ਦੱਸ ਦਈਏ ਕਿ ਲੋਕ ਸਭਾ ਦੀ ਜਿਹੜੀ ਚੋਣਾਂ ਆ ਫਿਲਹਾਲ ਕਾਫੀ ਦੂਰ ਹੈ, ਪਰ ਪਹਿਲਾਂ ਹੀ ਟਿਕਟ ਨੂੰ ਲੈ ਕੇ ਰੋਲਾ ਪੈ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਇਹ ਜਾ ਰਿਹਾ ਹੈ ਕਿ ਓਪੀ ਸੋਨੀ ਦੇ ਸਮਰਥਕ ਤੇ ਗੁਰਜੀਤ ਔਜਲਾ, ਜੋ ਕਿ ਇਸ ਵੇਲੇ ਕਰੰਟ ਐਮਪੀ ਨੇ ਅੰਮ੍ਰਿਤਸਰ ਤੋਂ, ਦੋਨਾਂ ਦੇ ਸਮਰਥਕ ਜਿਹੜੇ ਨੇ ਆਪਸ ਦੇ ਵਿੱਚ ਭਿੜਦੇ ਨਜ਼ਰ ਆ ਰਹੇ ਨੇ। Live Bharat ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਉਹ ਇੱਕ ਦੂਜੇ ਨਾਲ ਟਿਕਟ ਨੂੰ ਲੈ ਕੇ, ਟਿਕਟ ਦੇਣ ਦੀ ਗੱਲ ਨੂੰ ਲੈ ਕੇ ਜਿਹੜੇ ਭਿੜਦੇ ਨਜ਼ਰ ਆ ਰਹੇ ਨੇ। ਓਪੀ ਸੋਨੀ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਲਗਾਤਾਰ ਟਿਕਟ ਐਮਪੀ ਦੀ ਜਿਹੜੀ ਹੈ ਇਸ ਵਾਰ ਗੁਰਜੀਤ ਔਜਲਾ ਦੀ ਕੱਟ ਕਰ ਦਿੱਤੀ ਜਾਵੇ, ਤਾਂ ਗੁਰਜੀਤ ਔਜਲਾ ਨੂੰ ਟਿਕਟ ਨਾ ਦਿੱਤੀ ਜਾਵੇ ਤਾਂ ਓਪੀ ਸੋਨੀ ਨੂੰ ਟਿਕਟ ਦਿੱਤੀ ਜਾਵੇ। ਪਰ ਉੱਥੇ ਹੀ ਦੂਜੇ ਧਿਰ ਦੀ ਗੱਲ ਕੀਤੀ ਜਾਵੇ ਤਾਂ ਗੁਰਜੀਤ ਔਜਲਾ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਗੁਰਜੀਤ ਔਜਲਾ ਨੇ ਕੰਮ ਵਧੀਆ ਕੀਤਾ ਹੈ ਤੇ ਟਿਕਟ ਇਸ ਨੂੰ ਹੀ ਮਿਲਣੀ ਚਾਹੀਦੀ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਹਿੰਦੂ ਚਿਹਰੇ ਨੂੰ ਲੈ ਕੇ ਜਿਹੜੀ ਇਹ ਗੱਲ ਹੈ ਵੱਧਦੀ ਜਾ ਰਹੀ ਹੈ ਤੇ ਇੱਕ ਵਾਰ ਮੁੜ ਤੋਂ ਜਿਹੜਾ ਪੰਜਾਬ ਕਾਂਗਰਸ ਦਾ ਕਲੇਸ਼ ਜਿਹੜਾ ਹੈ ਉਹ ਮਿਲਦਾ ਦਿਖ ਰਿਹਾ ਹੈ, ਨਹੀਂ ਰੁਕ ਰਿਹਾ ਹੈ। ਤੁਸੀਂ ਲਗਾਤਾਰ Live Bharat ਤੇ ਬਣੇ ਹੋ, ਤਸਵੀਰਾਂ ਵੇਖ ਸਕਦੇ ਹੋ। ਉੱਥੇ ਹੀ ਓਪੀ ਸੋਨੀ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਸ ਵਾਰ ਓਪੀ ਸੋਨੀ ਨੂੰ ਟਿਕਟ ਦਿੱਤੀ ਜਾਵੇ ਤਾਂ ਗੁਰਜੀਤ ਔਜਲੇ ਦੀ ਜਿਹੜੀ ਟਿਕਟ ਹੈ ਉਹ ਕੱਟ ਕਰ ਦਿੱਤੀ ਜਾਵੇ। ਪਰ ਉੱਥੇ ਹੀ ਦੂਜਾ ਜਿਹੜਾ ਧਿਰ ਹੈ ਉਹ ਕਹਿ ਰਿਹਾ ਹੈ ਕਿ ਗੁਰਜੀਤ ਔਜਲਾ ਨੇ ਵਧੀਆ ਕੰਮ ਕੀਤਾ ਹੈ ਤੇ ਟਿਕਟ ਇਹ ਉਸ ਨੂੰ ਹੀ ਦੇਣੀ ਚਾਹੀਦੀ ਹੈ। ਤਾਂ ਲਗਾਤਾਰ Live Bharat ਤੇ ਬਣੇ ਹੋਏ ਤਸਵੀਰਾਂ ਤੁਸੀਂ ਵੇਖੋ, ਅੰਤ ਤੱਕ ਖਬਰ ਨੂੰ ਵੇਖੋ, ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਯਾਰ ਮੀਡੀਆ ਵਾਕਈ ਨਾ ਕਰੋ। ਓਏ ਸੁਣੋ, ਫਿਰ ਇੱਥੇ ਨਾ ਤੁਹਾਨੂੰ ਕਿਹਾ ਸੀ ਨਾ ਸਮਝੋ।
ਯਾਰ ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਜਿਹੜੇ ਫੈਸਲੇ ਬੜੇ ਲੰਮੇ ਕਿਉਂ ਆਪਾਂ ਕਾਹਲੇ ਪੈਣ ਦੇ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਜਾ ਕੇ। ਮੇਰਾ ਵੀਰ ਆਪਾਂ
ਮੇਰੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੇ ਹੈ। ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ ਬੈਠੇ ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਇਹ ਸਾਂਝਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਇੱਥੇ ਸਾਰਿਆਂ ਦਾ ਸਤਿਕਾਰ ਹੈ। ਸਿੱਖ ਵੀ ਉਹਨੇ ਜ਼ਰੂਰੀ ਹੈ, ਹਿੰਦੂ ਵੀ ਉਹਨੇ ਜ਼ਰੂਰੀ ਹੈ, ਕੋਈ ਗੱਲ ਨਹੀਂ, ਪਾਰਟੀ ਦਾ ਮੈਟਰ ਹੈ। ਤੁਸੀਂ ਆਪਣੀ ਗੱਲ ਕਰੋ, ਕਿਹੜੀ ਗੱਲ ਹੈ ਯਾਰ?
ਉਹ ਮਾਈਕ ਲਾ ਕੇ ਸਰ ਵਿੱਚ ਘੱਲੋ, ਬੰਦਿਆਂ ਦੇ ਨਾਂ ਨਾ ਲਾਓ, ਮਾਈਕ ਲਾ ਕੇ ਉੱਥੇ ਘੱਲੋ।
ਪਾਰਟੀ ਦਾ ਮੈਟਰ ਹੈ, ਪਾਰਟੀ ਦਾ ਕਰੋ।
ਹਲੋ ਪ੍ਰੈਸ ਬਾਹਰ ਚਲੋ ਯਾਰ।
ਪਾਰਟੀ ਦੇ ਵਿੱਚ ਟਿਕਟ ਮੰਗਣ ਦਾ ਹੱਕ ਹਰ ਕਿਸੇ ਦਾ ਵਾ, ਕੋਈ ਵੀ ਟਿਕਟ ਮੰਗੇ। ਦਾਸ ਸਰਬਜੀਤ ਸਿੰਘ ਸੋਨੂ ਜੰਡਿਆਲਾ, ਓਬੀਸੀ ਦਾ ਵਰਕਿੰਗ ਪ੍ਰਧਾਨ ਆ ਮੈਂ। ਟਿਕਟ ਕੋਈ ਵੀ ਮੰਗੇ, ਹਰ ਬੰਦੇ ਦਾ ਰਾਈਟ ਆ, ਪਰ ਇੱਕ ਉੱਠ ਕੇ ਕਹਿ ਦੇਣਾ ਵੀ ਇੱਕ ਹਿੰਦੂ ਬੰਦੇ ਨੂੰ ਟਿਕਟ ਦਿੱਤੀ ਜਾਵੇ, ਭਾਜੀ ਹਿੰਦੂ, ਸਿੱਖ, ਮੁਸਲਮ, ਈਸਾਈ, ਇਹ ਕਿੱਥੋਂ ਦੀ ਗੱਲ ਹੈ? ਸਾਰੇ ਭਰਾ ਵਾਂ ਅਸੀਂ। ਇਹ ਗੁਰੂ ਰਾਮਦਾਸ ਦੀ ਨਗਰੀ ਆ, ਪੂਰੇ ਵਰਲਡ ਦੇ ਵਿੱਚ ਅਸੀਂ ਜਾਣੇ ਜਾਂਦੇ ਆਪਸੀ ਭਾਈਚਾਰਕ ਸਾਂਝ ਨਾਲ। ਤੇ ਇੱਕ ਵੀਰ ਉੱਠਦਾ ਵਾ ਤੇ ਉਹ ਕਹਿ ਦਿੰਦਾ ਇੱਕ ਹਿੰਦੂ ਬੰਦੇ ਨੂੰ ਸ਼ਰਾਰਤੀ। ਇਹ ਸ਼ਰਾਰਤੀ ਆ ਨਾ? ਦੱਸੋ, ਜਿਹੜਾ ਪਹਿਲਾ ਐਮਪੀ ਆ, ਕੀ ਉਹ ਮਾੜਾ ਕਿਹੜੇ ਬੰਨੇ ਆ? ਉਹਦੇ ਸਿਰ ਤੇ ਪੱਗ ਆ, ਕਸੂਰ ਆ ਉਹਦਾ? ਇਹ ਲੋਕ ਉਦੋਂ ਕਿੱਥੇ ਹੁੰਦੇ ਆ? ਕਦੀ ਦਲਿਤ ਬੱਚੀ ਨਾਲ ਧੱਕਾ ਹੋਇਆ ਉਦੋਂ ਕਦੀ ਬੋਲੇ? ਕਦੀ ਗੁਰੂ ਨਗਰੀ ਦਾ ਕੋਈ ਕੰਮ ਹੋਇਆ ਕਦੀ ਇਹ ਬੋਲੇ? ਇਹ ਕਿੱਥੋਂ ਦਾ ਜਾਇਜ਼ ਆ?
ਮੈਨੂੰ ਲੱਗਦਾ ਮਾਹੌਲ ਖਰਾਬ ਕੀਤਾ ਗਿਆ।
ਬਿਲਕੁਲ ਮਾਹੌਲ ਖਰਾਬ ਕੀਤਾ ਗਿਆ ਜੀ।
ਵਿਵਾਦ ਕਿਹੜੀ ਗੱਲ ਨੂੰ ਲੈ ਕੇ ਹੋਇਆ?
ਵਿਵਾਦ ਭਾਜੀ ਇਸ ਗੱਲ ਦਾ ਵਾ ਵੀ ਅਸੀਂ ਗੁਰੂ ਨਗਰੀ ਦੇ ਵਿੱਚ ਸਾਰੇ ਭਰਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਡੀ ਕੋਈ ਜਾਤ ਨਹੀਂ, ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਬੱਚੇ ਆ। ਇਹ ਵੀਰ ਆਣ ਕੇ ਉੱਥੇ ਉੱਠ ਕੇ ਕਹਿੰਦਾ ਜੀ ਇਹ ਟਿਕਟ ਇੱਕ ਹਿੰਦੂ ਨੂੰ ਦਿੱਤੀ ਜਾਵੇ। ਕੀ ਜਿਹੜਾ ਪਹਿਲਾਂ ਸਿੱਖ ਆ ਉਹ ਮਾੜਾ ਵਾ? ਕੀ ਸਾਡੇ ਨਾਲ ਇਹਨਾਂ ਨੂੰ ਪੁੱਛੋ ਵਜ੍ਹਾ ਕੀ ਆ
ਇਹ ਜਾਤ ਦੇ ਨਾਮ ਤੇ ਵੋਟ ਮੰਗੀ ਇਹ ਵੋਟ ਮੰਗੀ ਆਈ।
ਭਾਜੀ? ਕਿਸੇ ਨੇ ਸਵਾਲ ਨਹੀਂ। ਕਾਂਗਰਸ ਪਾਰਟੀ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ, ਅਸੀਂ ਸਾਰੇ ਭਰਾ ਵਾਂ, ਕੋਈ ਕਿਸੇ ਦਾ ਵਿਰੋਧ ਨਹੀਂ ਕਰਦੇ ਅਸੀਂ, ਕਿਸੇ ਨੂੰ ਵੀ ਟਿਕਟ ਮੰਗਣ ਦਾ ਹੱਕ ਆ, ਪਰ ਆਹ ਬਿਲਕੁਲ ਗਲਤ ਗੱਲ ਆ ਵੀ ਇੱਕ ਹਿੰਦੂ ਨੂੰ ਟਿਕਟ ਦਿੱਤੀ ਜਾਵੇ। ਅਸੀਂ ਇਹ ਵਿਚਾਰਧਾਰਾ ਬੀਜੇਪੀ ਦੀ ਆ, ਸਾਡੀ ਵਿਚਾਰਧਾਰਾ ਨਹੀਂ ਆ। ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਕੋਈ ਨਹੀਂ, ਅਸੀਂ ਸਾਰੇ ਹੀ ਭਰਾ ਵਾਂ।
ਦਵਿੰਦਰ ਯਾਦਵ ਜੀ ਦਾ ਕੋਈ ਪ੍ਰਤੀਕਰਮ ਆਇਆ ਇਸ
ਨਹੀਂ, ਯਾਦਵ ਸਾਹਿਬ ਤੇ ਸਾਡੀਆਂ ਗੱਲਾਂ ਸੁਣਨਾ, ਇਹ ਗੱਲਾਂ ਤੇ ਉਹ ਸਾਡੀਆਂ ਸੁਣਨਾ ਵੀ ਤੁਸੀਂ ਸਮੱਸਿਆ ਦੱਸੋ ਵੀ ਸਾਨੂੰ ਕੀ ਕਰਨਾ ਚਾਹੀਦਾ। ਸਾਡੀਆਂ ਸਮੱਸਿਆ ਇਹ ਆ, ਓਬੀਸੀ ਦੇ ਸਤਾਈ ਪਰਸੈਂਟ ਜਿਹੜਾ ਵਾ ਸਾਡਾ ਉਹ ਕੋਟਾ ਇੱਥੇ ਮਿਲਣਾ ਚਾਹੀਦਾ ਸਾਨੂੰ। ਜੋ ਦਲਿਤ ਬੱਚਿਆਂ ਨਾਲ ਧੱਕਾ ਹੋ ਰਿਹਾ ਉਹ ਮਿਲਣਾ ਚਾਹੀਦਾ, ਇੱਥੇ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੀਆਂ ਸਕਾਲਰਸ਼ਿਪਾਂ ਲੋਕ ਖਾ ਗਏ ਉਹਨਾਂ ਦਾ ਨਿਆਂ ਮਿਲਣਾ ਚਾਹੀਦਾ। ਜੋ bhagwant mann ਸਰਕਾਰ ਧੱਕਾ ਕਰਦੀ ਪਈ ਆ ਵਰਕਰਾਂ ਦੇ ਨਾਲ, ਉਹਨਾਂ ਦੀ ਦੁੱਖ ਸੁੱਖ ਸੁਣਨ ਦੇ ਲਈ ਉਹ ਆਏ ਆ, ਤੇ ਇਹਨਾਂ ਨੇ ਹੋਰ ਹੀ ਵਿਵਾਦ ਉੱਥੇ ਛੇੜਤਾ, ਅੱਗ ਦੇ ਉੱਤੇ ਘਿਓ ਪਾਤਾ ਵੀ ਇੱਥੇ ਜੀ ਇੱਕ ਟਿਕਟ ਹਿੰਦੂ ਨੂੰ ਦਿੱਤੀ ਜਾਵੇ। ਦੱਸੋ, ਬਿਲਕੁਲ ਮਾਹੌਲ ਖਰਾਬ ਕੀਤਾ, ਕੋਈ ਨਹੀਂ, ਬੇਫਜ਼ੂਲ ਗੱਲ ਆ, ਕੋਈ ਇਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਹੋਇਆ।
ਮਾਹੌਲ ਖਰਾਬ ਕੀਤਾ ਜਾ ਰਿਹਾ ਅੰਦਰ।
ਸਿਰ ਤੇ ਪੱਗ ਬੰਨੀ ਇਹਨਾਂ ਨੇ, ਇਹੀ ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ।
ਕੀ ਇਹੀ ਕਾਰਨ ਹੈ ਗੁਰਜੀਤ ਔਜਲਾ ਇਹ ਗੱਲ ਕਹਿੰਦੇ ਨਜ਼ਰ ਆਏ ਕਿ ਸੈਕੂਲਰ, ਅਸੀਂ ਸੈਕੂਲਰ ਆ?
ਗੁਰਜੀਤ ਔਜਲਾ ਜੀ, ਸਰ ਗੁਰਜੀਤ ਔਜਲਾ ਨਾ ਉਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾ ਬੱਚਾ ਵਾ, ਨੀਵਾਂ ਹੋ ਕੇ ਚੱਲਦਾ, ਇੱਕ ਆਮ ਵਰਕਰ ਆ ਵਿਚਾਰਾ, ਉਹ ਗਰਾਊਂਡ ਲੈਵਲ ਤੋਂ, ਕੌਂਸਲਰ ਲੈਵਲ ਤੋਂ ਉੱਠਿਆ ਵਾ, ਸਿਰ ਤੇ ਉਹਦੇ ਪੱਗ ਆ, ਪੂਰੇ ਦੇਸ਼ ਦੇ ਵਿੱਚ ਅੰਮ੍ਰਿਤਸਰ ਨੂੰ ਪ੍ਰੈਜ਼ੈਂਟ ਕਰਦਾ ਵਾ। ਤੇ ਮੈਂ ਤਨ ਮਨ ਦੇ ਨਾਲ ਉਹਦੇ ਨਾਲ ਆ, ਚਾਹੇ ਕੋਈ ਜੋ ਮਰਜ਼ੀ ਕਵੇ। ਕਾਰਨ ਕੀ ਆ? ਕਿਉਂਕਿ ਉਹ ਸਾਡੇ ਦੁੱਖ ਸੁੱਖ 'ਚ ਖਲੋਂਦਾ। ਮੈਂ ਕੋਈ ਅੰਨਾ ਭਗਤ ਨਹੀਂ ਕਿਸੇ ਦਾ। ਮੈਂ ਠੋਕ ਕੇ ਕਹਿੰਦਾ ਮੈਂ ਗੁਰਜੀਤ ਔਜਲੇ ਦੇ ਨਾਲ ਆ। ਮੇਰੇ ਤੇ ਜੇ ਕੋਈ ਇਹਨਾਂ ਕਾਰਵਾਈ ਕਰਾਉਣੀ ਹੈ ਕਰਾ ਸਕਦੇ ਆ, ਕਿਉਂਕਿ ਇਹਨਾਂ ਕੋਲ ਹੋਰ ਤੇ ਕੋਈ ਹੈ ਨਹੀਂ। ਜੇ ਉੱਥੇ ਜਾ ਕੇ ਅੱਗ ਲਾ ਸਕਦੇ ਤੇ ਅੰਦਰ ਖਾਤੇ ਹੋਰ ਵੀ ਕਹਿ ਸਕਦੇ ਆ। ਮੈਂ ਠੋਕ ਕੇ ਕਹਿੰਦਾ, ਮੈਂ ਕੀ ਗੁਰੂ ਨਗਰੀ ਦਾ ਇੱਕ ਇੱਕ ਸਿੱਖ ਇੱਕ ਇੱਕ ਹਿੰਦੂ, ਇੱਕ ਇੱਕ ਮੁਸਲਮਾਨ, ਇੱਕ ਇੱਕ ਈਸਾਈ, ਅਸੀਂ ਸਾਰੇ ਔਜਲੇ ਦੀ ਆਵਾਜ਼ ਆ।
ਸਿੱਧੇ ਤੌਰ ਤੇ ਇਸ ਗੱਲ ਦੀ ਮੰਗ ਕੀਤੀ ਗਈ ਕਿ ਗੁਰਜੀਤ ਔਜਲਾ ਨੂੰ ਛੱਡ ਕੇ ਕਿਸੇ ਹੋਰ ਨੂੰ ਟਿਕਟ ਦਿੱਤੀ ਜਾਵੇ।
ਭਾਜੀ, ਕਿਉਂ ਦਿੱਤੀ ਜਾਵੇ? ਉਹਦਾ ਕਸੂਰ ਕੀ ਆ? ਉਹਨੇ ਕੀ ਗਲਤੀ ਕੀਤੀ ਔਜਲੇ ਨੇ? ਔਜਲਾ ਇੱਕ ਹੀਰਾ ਬੰਦਾ ਵਾ। ਅਸੀਂ ਇੱਥੇ ਮੈਂ ਮੇਰੇ ਨਾਲ ਕੁਝ ਵੀਰ ਆਏ ਸੀ, ਉਹ ਕਹਿੰਦੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ, ਉਹਦੇ ਬਾਰੇ ਗੱਲ ਕਰਨੀ ਆ, ਕਿਉਂਕਿ ਅਕਸਰ ਹੀ ਸੁਖਪਾਲ ਸਿੰਘ ਖਹਿਰਾ ਤੇ ਗੁਰਜੀਤ ਔਜਲਾ ਬੜੀ ਵਾਰੀ ਉਹਨਾਂ ਨੇ ਗੱਲ ਚੁੱਕੀ ਆ, ਤੇ ਅਸੀਂ ਚਾਹੁੰਦੇ ਆ ਵੀ ਸਾਡੀ ਪਾਰਟੀ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀਆਂ ਨੂੰ ਸਾਹਮਣੇ ਲੈ ਕੇ ਆਵੇ। ਉਹਦੇ ਲਈ ਅਸੀਂ ਮੰਗ ਪੱਤਰ ਲੈ ਕੇ ਆਏ ਆ। ਆ ਸਾਡੇ ਕੋਲ ਆ, ਇਹ ਸਾਰੇ ਵੀਰਾਂ ਨੇ, ਇਹ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੇ ਨਾਮ ਦਾ ਕਿ ਸੈਸ਼ਨ ਸ਼ੁਰੂ ਹੋਣਾ, ਤੁਸੀਂ ਉੱਥੇ ਦਿਓ। ਇਹ ਸਾਡੇ ਜੀ ਰਾਜਾ ਵੜਿੰਗ ਜੀ ਦੇ ਨਾਮ ਦਾ। ਅਸੀਂ ਇਹਦੇ ਲਈ ਆਏ ਸੀ ਨਾਲ ਮੇਰੇ ਵੀਰ। ਜਦੋਂ ਅਸੀਂ ਲੈ ਕੇ ਆਏ, ਇਹ ਸਾਡੀ ਮੁੱਖ ਮੰਗ ਆ, ਕਿਉਂਕਿ ਪੰਜਾਬ ਜਿਹੜਾ ਵਾ, ਪੰਜਾਬ ਕਿਸ ਦੇ ਨਾਮ ਨਾਲ ਜਾਣਿਆ ਜਾਂਦਾ? ਸਾਡੇ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਜਿਹੜੇ ਵੀ ਕੰਮ ਆ, ਉਹ ਗੁਰਜੀਤ ਔਜਲੇ ਨੇ ਪਹਿਲ ਦੀ ਆਧਾਰ ਤੇ ਹੱਲ ਕਰਾਏ। ਬਿਲਕੁਲ ਦਿੱਤਾ ਜਾਵੇਗਾ ਜੀ ਮੰਗ ਪੱਤਰ, ਇਹੀ ਮੇਨ ਮੰਗ ਆ। ਤੁਸੀਂ ਬਿਲਕੁਲ ਭਾਜੀ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਦੱਸੋ ਬੇਅਦਬੀ ਤੇ ਕੌਣ ਬੋਲਿਆ?
ਅਸਲ ਮੁੱਦਿਆਂ ਤੋਂ ਭਟਕਾਉਣ ਦੀ ਕੋਸ਼ਿਸ਼ ਕੀਤੀ ਨਾ ਕਿਤੇ ਕੀਤੀ ਜਾ ਰਹੀ ਹੈ ਜੀ।
ਕੋਈ ਬੋਲਿਆ? ਜਿਹੜਾ ਬੋਲਦਾ ਉਹਨੂੰ ਫੜ ਕੇ ਅੰਦਰ ਦੇ ਦਿੰਦੇ ਆ। ਮੈਨੂੰ ਵੀ ਦੇ ਦੇਣ, ਮੈਂ ਬਹੂੰਗਾ ਧਰਨੇ ਤੇ ਵੀ ਬਹੂੰਗਾ, ਜੇ ਮੈਨੂੰ ਦਿੱਲੀ ਬਹਿਣਾ ਪਿਆ ਉੱਥੇ ਵੀ ਬਹੂੰਗਾ। ਮੈਂ ਤੇ ਔਜਲਾ ਸਾਹਿਬ ਨੂੰ ਤੇ ਪਾਰਟੀ ਨੂੰ ਇਹ ਕਹਿਣ ਦੇ ਲਈ ਆਇਆ ਸੀ ਕਿ ਅਸੀਂ ਆਹ ਮਸਲੇ ਦੇ ਉੱਤੇ ਬੋਲੀਏ ਤੇ ਆਹ ਸਾਡਾ ਮੇਨ ਮੋਟਿਵ ਹੈ, ਜਿਹੜੀ ਲੋਕਾਂ ਦੀਆਂ ਮੰਗਾਂ, ਵਰਕਰਾਂ ਦੀਆਂ ਮੰਗਾਂ ਉਹ ਸੁਣੀਏ, ਪਰ ਇੱਥੇ ਕੁਝ ਹੋਰ ਹੀ ਰੰਗ ਦੇ ਦਿੱਤਾ ਗਿਆ।
ਪਰ ਲੱਗਦਾ ਕਿ ਇਦਾਂ ਜਿਹੜੇ ਵਰਕਰ ਹੈਗੇ ਮਾਹੌਲ ਖਰਾਬ ਕਰਦੇ।
ਭਾਜੀ, ਵਰਕਰ ਨਹੀਂ ਮਾਹੌਲ ਖਰਾਬ ਕਰਦੇ, ਵਰਕਰਾਂ ਨੂੰ ਤੇ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ। ਜਦੋਂ ਵਰਕਰਾਂ ਦੇ ਪਰਚੇ ਹੁੰਦੇ ਉਦੋਂ ਤੇ ਕੋਈ ਆਉਂਦਾ ਨਹੀਂ ਆ, ਤੇ ਜਦੋਂ ਵੱਡੇ ਵੱਡੇ ਲੀਡਰ ਅੰਦਰ ਜਾਂਦੇ ਤੇ ਫਿਰ ਗੱਡੀਆਂ ਇੱਥੇ ਲਾਲ ਬੱਤੀ ਵਾਲੀਆਂ ਵੇਖਿਆ ਕਰੋ ਕਿੱਦਾਂ ਘੁੰਮਦੀਆਂ ਉਹਨਾਂ ਦੇ ਅੱਗੇ ਪਿੱਛੇ।
ਪਰ ਕਿਤੇ ਨਾ ਕਿਤੇ ਨੁਕਸਾਨ ਤੇ ਕਾਂਗਰਸ ਨੂੰ ਹੋ ਰਿਹਾ ਨਾ ਜੀ, ਜਿਹੜਾ ਅੱਜ ਇੱਥੇ ਜੋ ਹੋਇਆ ਵਾ ਹੰਗਾਮਾ ਹੋਇਆ।
ਭਾਜੀ, ਕਾਂਗਰਸ ਨੂੰ ਨੁਕਸਾਨ ਇਸ ਗੱਲ ਦਾ ਨਹੀਂ ਹੋਣਾ। ਇਹ ਕੁਛ ਇੱਕ ਦੋ ਬੰਦੇ ਹੁੰਦੇ, ਇਹਨਾਂ ਦੀਆਂ ਗੱਲਾਂ ਤੇ ਕੋਈ ਏਡਾ ਗੌਰ ਨਹੀਂ ਕਰਦਾ, ਨਾ ਕੋਈ ਇਹਨਾਂ ਨੂੰ ਸੀਰੀਅਸ ਲੈਂਦਾ। ਇਹ ਮੰਦਬੁੱਧੀ ਲੋਕ ਹਰ ਪਾਰਟੀ 'ਚ ਹੁੰਦੇ ਆ। ਇਹੋ ਜਿਹੇ ਛੋਟੀਆਂ ਛੋਟੀਆਂ ਗੱਲਾਂ ਦਾ ਐਡਾ ਸੀਰੀਅਸ ਨਹੀਂ ਲੈਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।